ਪ੍ਰਧਾਨ ਜੀ, ਅੱਜ ਦੀ ਜਿਹੜੀ ਮੀਟਿੰਗ ਆ ਕਿਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਹੈ ਜੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਜ਼ਿਲ੍ਹਾ Amritsar ਦੀ Convention ਰੱਖੀ ਗਈ ਹੈ, ਜਿਹੜੀ ਜ਼ਿਲ੍ਹਾ ਭਰ ਸਿੱਖਿਆ ਮੀਟਿੰਗ, ਵਧਵੀਂ ਮੀਟਿੰਗ ਜ਼ਿਲ੍ਹੇ ਦੀ ਕੀਤੀ ਜਾਂਦੀ ਆ। ਉਹਦੇ ਵਿੱਚ ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਸੂਬਾ ਪ੍ਰਧਾਨ, ਇਹ ਜ਼ਿਲ੍ਹਾ ਪ੍ਰਧਾਨ ਜੀ ਸਵਤ ਨੇ ਸਰਦਾਰ ਸੁਵਿੰਦਰ ਸਿੰਘ ਜੀ ਕਲੇਰ, ਸਰਦਾਰ ਨਿਰਮਲ ਸਿੰਘ ਜੀ ਕਲੇਰ, ਹੋਰ ਆਗੂ ਜਿਹੜੇ ਜ਼ਿਲ੍ਹੇ ਦੇ ਖਲੋਤੇ ਨੇ। ਤੇ ਸਿੱਖਿਆ ਮੀਟਿੰਗ ਜਿਹੜੀ ਬਲਾਕ ਜ਼ਿਲ੍ਹਿਆਂ ਦੇ ਆਗੂ ਦੇ ਵਿੱਚ ਜਿਹੜੇ Punjab ਦੇ ਆਗੂ ਆ ਉਹ ਵੀ ਪਹੁੰਚ ਰਹੇ ਨੇ। ਇਹਦੇ ਵਿੱਚ ਜਿਹੜੀ ਸਾਡੇ ਵੱਲੋਂ ਪਰਾਲੀ ਵਾਲੇ ਮੁੱਦੇ ਤੇ ਜਿਹੜੇ ਪਰਚੇ ਕੀਤੇ ਗਏ ਨੇ ਉਹਨਾਂ ਨੂੰ ਲੈ ਕੇ, ਜਿਹੜੇ ਚਿੱਪ ਵਾਲੇ ਮੀਟਰ ਆ ਉਹਨਾਂ ਨੂੰ ਲੈ ਕੇ ਮਤੇ ਪਾਏ ਜਾਣੇ ਆ। ਹਰ ਜ਼ਿਲ੍ਹੇ ਦੇ ਵਿੱਚ ਇਹ ਵੱਡੀਆਂ ਕਨਵੈਨਸ਼ਨਾਂ ਕਰਕੇ ਫਿਰ ਇੱਕ ਪ੍ਰੋਗਰਾਮ ਆਪਾਂ ਦੇਵਾਂਗੇ ਵੱਡਾ ਵੀ ਚਿੱਪ ਵਾਲੇ ਮੀਟਰ ਸਾਰੇ Punjab 'ਚ ਆਪਾਂ ਕਦੋਂ ਜਮ੍ਹਾਂ ਕਰਾਉਣੇ ਆ ਤੇ ਪਰਾਲੀ ਵਾਲੇ ਮਸਲੇ ਤੇ ਡੀਸੀ ਦਫ਼ਤਰਾਂ ਦੇ ਅੱਗੇ, ਐਸਐਸਪੀ ਦਫ਼ਤਰਾਂ ਦੇ ਅੱਗੇ ਕਦੋਂ ਧਰਨੇ ਲਾਉਣੇ ਆ। ਆਪਣਾ ਜਥੇਬੰਦੀ ਦਾ ਇਹ ਸਟੈਂਡ ਇਹੀ ਵੀ ਜਿਹੜੇ ਪਰਾਲੀ ਨੂੰ ਲੋਕ ਅੱਗ ਲਾਉਂਦੇ ਨੇ, ਮਜਬੂਰੀ 'ਚ ਲਾਈ ਜਾ ਰਹੀ ਆ ਅੱਗ, ਤੇ ਸਰਕਾਰ ਨਾ ਗ੍ਰੀਨ ਟ੍ਰਿਬਿਊਨਲ ਦੀ ਮੰਗ ਮੰਨ ਰਹੀ ਆ। ਤੇ ਜੇ ਗ੍ਰੀਨ ਟ੍ਰਿਬਿਊਨਲ ਚੰਗੀ ਤਰ੍ਹਾਂ ਪੜ੍ਹਿਆ ਜਾਵੇ ਤੇ ਉਹਦੇ ਮੁਆਵਜ਼ਾ ਦਿਓ, ਜੇ ਫਿਰ ਕਿਸਾਨ ਅੱਗ ਲਾਉਂਦਾ ਤੇ ਫਿਰ ਉਹ 'ਤੇ ਪਰਚਾ ਕਰੋ। ਸਰਕਾਰ ਨੇ ਕਿਸੇ ਦੀ ਨਹੀਂ ਮੰਨੀ। ਇਸ ਕਰਕੇ ਸਾਡੀ ਜਥੇਬੰਦੀ ਲਈ ਸਟੈਂਡ ਵੀ ਜੇ ਮਜਬੂਰੀ 'ਚ ਅੱਗ ਲਾਉਂਦਾ ਉਹ 'ਤੇ ਪਰਚੇ ਪੈਣਗੇ, ਅੱਗੇ ਜਥੇਬੰਦੀ ਸੰਘਰਸ਼ ਕਰੂਗੀ। ਤੇ ਬਹੁਤ ਜਿਹੜੇ ਪਰਚੇ ਇਹਨਾਂ ਨੇ ਕੀਤੇ ਵੀ ਆ, ਹੁਣ ਰੱਦ ਕਰਵਾਵਾਂਗੇ ਡੀਸੀ ਦਫ਼ਤਰ ਘੇਰ ਕੇ। ਸਾਰੇ Punjab ਦੇ ਵਿੱਚ ਜਿੱਥੇ ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਚੱਲਦੀ ਆ, ਉਹਨਾਂ ਡੀਸੀਆਂ ਦਫ਼ਤਰਾਂ ਨੂੰ ਘੇਰਾ ਪਾ ਕੇ ਜਿਹੜੇ ਕਿਸਾਨਾਂ ਦੇ ਪਰਚੇ ਰੱਦ ਕਰਾਏ ਜਾਣਗੇ।
ਮਿਹਰਬਾਨੀ ਜੀ।